ਗੁਰ ਰਾਮਦਾਸ ਰਾਖੋ ਸ਼ਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ Ajit Web TV, ਮੈਂ ਮਨਪ੍ਰੀਤ ਸਿੰਘ ਆਜ਼ਾਦ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਬਹੁਤ ਜ਼ਿਆਦਾ ਪਿਆ ਹੈ ਤੇ ਲੋਕ ਜਿਹੜੇ ਗਰਮੀ ਕਾਰਨ ਬਹੁਤ ਸਾਰੇ ਪਰੇਸ਼ਾਨ ਨਜ਼ਰ ਆ ਰਹੇ ਆ। ਤੇ ਗੱਲ ਕਰੀਏ ਗੁਰੂ ਨਗਰੀ Amritsar ਦੀ, ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਪਿਛਲੇ 2-3 ਦਿਨ ਤੋਂ ਜਿਹੜਾ ਕਿ ਬਾਰਿਸ਼ ਹੋ ਚੁੱਕੀ ਸੀ, ਪਰ Amritsar ਜਿਹੜਾ ਕਿ ਪਛੜਿਆ ਨਜ਼ਰ ਆਇਆ ਸੀ। ਅੱਜ ਕੱਲ੍ਹ ਰਾਤ ਦੀ ਜਿਹੜੀ ਗੱਲ ਕਰੀਏ ਕਿ ਬਹੁਤ ਸਾਰੀ ਬਾਰਿਸ਼ Amritsar ਦੇ ਵਿੱਚ ਹੋਈ ਸੀ। Sri Harmandir Sahib ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਜਿੱਥੇ ਲੋਕ ਦਰਸ਼ਨ ਕਰਨ ਵਾਸਤੇ ਆਪ ਮੁਹਾਰੇ ਹੋ ਕੇ ਆਸਥਾ ਦੇ ਕੇਂਦਰ ਸੱਚਖੰਡ Sri Harmandir Sahib ਵਿਖੇ ਪਹੁੰਚ ਰਹੇ ਹਨ ਤੇ ਮੌਸਮ ਦੇ ਵਿੱਚ ਬਹੁਤ ਸਾਰੀ ਤਬਦੀਲੀ ਆ ਚੁੱਕੀ ਤੇ ਲੋਕ ਦਰਸ਼ਨ ਕਰਨ ਲਈ ਉਤਾਵਲੇ ਹਨ ਤੇ ਬਹੁਤ ਸਾਰੀ ਸੰਗਤ ਅੱਜ ਸ੍ਰੀ ਸੱਚਖੰਡ Sri Harmandir Sahib ਵਿਖੇ ਪਹੁੰਚੀ ਹੈ ਤੇ ਜਿਹੜੇ ਬੱਚੇ ਹਨ ਸੁੱਖ ਜਿਹੜਾ ਮਹਿਸੂਸ ਕਰ ਰਹੇ ਹਨ। ਤੇ ਇਹ ਤੁਸੀਂ ਤਸਵੀਰਾਂ ਸੱਚਖੰਡ Sri Harmandir Sahib ਤੋਂ ਦੇਖ ਸਕਦੇ ਹੋ ਕਿ ਹੁਣ ਨਿੱਕਾ ਨਿੱਕਾ ਜਿਹੜਾ ਮੀਂਹ ਪੈ ਰਿਹਾ ਤੇ ਇਸ ਵਕਤ ਜਿਹੜੇ ਲੋਕ ਬਾਹਰ ਨਿਕਲੇ ਹਨ, ਜਿਹੜੇ ਕਿ ਦੂਰੋਂ ਦੂਰੋਂ ਜਿਹੜੇ ਲੋਕ ਇੱਥੇ ਲੱਖਾਂ ਦੇ ਤਾਦਾਦ ਵਿੱਚ ਸੱਚਖੰਡ Sri Harmandir Sahib ਵਿਖੇ ਨਤਮਸਤਕ ਹੋਣ ਵਾਸਤੇ ਆਉਂਦੇ ਹਨ ਤੇ ਸੰਗਤਾਂ ਜਿਹੜੀਆਂ ਹਨ ਦਰਸ਼ਨਾਂ ਲਈ ਪਹੁੰਚ ਚੁੱਕੀਆਂ ਹਨ ਤੇ ਜਿਹੜੀ ਹੋ ਸਕਦਾ ਕਿ ਸ਼ਾਮ ਤੱਕ ਸੰਗਤ ਦੇ ਵਿੱਚ ਬਹੁਤ ਸਾਰਾ ਵਾਧਾ ਹੋ ਜਾਵੇ। ਤੁਸੀਂ ਜੁੜੇ ਹੋ Ajit Web TV ਦੇ ਨਾਲ, ਮੈਂ ਮਨਪ੍ਰੀਤ ਸਿੰਘ ਆਜ਼ਾਦ, Amritsar।
ਗੁਰ ਰਾਮਦਾਸ ਰਾਖੋ ਸ਼ਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ। ਇਕ ਅਰਦਾਸ ਪਾਠ ਕੀਰਤ ਕੀ, ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।